ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਉਬਲੇ ਹੋਏ ਆਲੂਆਂ ਦੇ ਪਰੌਂਠੇ। ਸਿਰਫ ਆਪਾਂ 10 ਮਿੰਟਾਂ ਵਿੱਚ ਦੀ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਬਿਨਾਂ ਸਕਿੱਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਪਰੌਂਠੇ ਬਣਾਉਣ ਵਾਸਤੇ ਤਿੰਨ ਆਪਾਂ ਉਬਲੇ ਹੋਏ ਆਲੂ ਲੈ ਲਏ। ਆਲੂਆਂ ਨੂੰ ਪਹਿਲਾਂ ਆਪਾਂ ਛਿੱਲ ਲਿਆ ਸੀ ਤੇ ਹੁਣ ਸਭ ਤੋਂ ਪਹਿਲਾਂ ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਾਂਗੇ। ਇਹਨਾਂ ਨੂੰ ਨਾ ਮੈਂ ਫਰਿੱਜ ਦੇ ਵਿੱਚ ਰੱਖਤਾ ਸੀ, ਇਹ ਠੰਡੇ ਹੋ ਗਏ ਆ। ਤੇ ਹੁਣ ਜਿਹੜਾ ਮੋਟਾ ਸਾਈਜ਼ ਹੈ ਨਾ ਕੱਦੂਕਸ਼ ਦੇ, ਇਹਦੇ ਤੇ ਆਪਾਂ ਆਲੂ ਨੂੰ ਕੱਦੂਕਸ਼ ਕਰ ਲਾਂਗੇ। ਵੈਸੇ ਆਪਾਂ ਮੈਸ਼ ਵੀ ਕਰ ਸਕਦੇ ਹਾਂ ਆਲੂਆਂ ਨੂੰ, ਤੇ ਕਈ ਵਾਰ ਗੁਠਲੀ ਜਿਹੀ ਨਾ ਰਵੇ, ਇਸ ਕਰਕੇ ਆਪਾਂ ਕੱਦੂਕਸ਼ ਕਰਦੇ ਹਾਂ। ਹਾਂਜੀ, ਆਲੂਆਂ ਨੂੰ ਆਪਾਂ ਵਧੀਆ ਜਿਹਾ ਕੱਦੂਕਸ਼ ਕਰ ਲਿਆ ਗਾ ਤੇ ਹੁਣ ਥੋੜ੍ਹਾ ਜਿਹਾ ਆਪਾਂ ਇਸ ਤਰ੍ਹਾਂ ਇਹਨੂੰ ਮੈਸ਼ ਕਰ ਲਾਂਗੇ। ਜੇ ਤੁਸੀਂ ਸੁਬਾਹ ਦੇ ਟਾਈਮ 'ਤੇ ਇਹ ਪਰੌਂਠੇ ਬਣਾਉਣੇ ਆ ਨਾ, ਤੁਸੀਂ ਰਾਤ ਨੂੰ ਹੀ ਆਲੂ ਉਬਾਲ ਕੇ ਤੇ ਛਿੱਲ ਕੇ ਫਰਿੱਜ ਦੇ ਵਿੱਚ ਰੱਖ ਦਿਓ। ਸੁਬਾਹ ਤੁਸੀਂ ਫਟਾਫਟ 10 ਮਿੰਟਾਂ ਵਿੱਚ ਦੀ ਇਹ ਪਰੌਂਠੇ ਬਣਾ ਕੇ ਤਿਆਰ ਕਰ ਸਕਦੇ ਹੋ। ਹੁਣ ਆਪਾਂ ਵਧੀਆ ਜਿਹੇ ਮੈਸ਼ ਕਰ ਲਏ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ ਤੇ ਅੱਧੇ ਤੋਂ ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਦਾ। ਤੇ ਅੱਧਾ ਕੁ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ। ਬਹੁਤ ਘੱਟ ਮਸਾਲਿਆਂ ਵਿੱਚ ਆਪਾਂ ਇਹ ਪਰੌਂਠੇ ਬਣਾਵਾਂਗੇ। ਤੇ ਹੁਣ ਪਾ ਦਾਂਗੇ ਆਪਾਂ ਹਰਾ ਧਨੀਆ ਕੱਟਿਆ ਹੋਇਆ। ਅੱਧਾ ਚਮਚ ਪਾ ਦਾਂਗੇ ਆਪਾਂ ਕੁੱਟੀ ਹੋਈ ਲਾਲ ਮਿਰਚ। ਪੀਸੀ ਹੋਈ ਲਾਲ ਮਿਰਚ ਵੀ ਪਾ ਸਕਦੇ, ਕੁੱਟੀ ਹੋਈ ਲਾਲ ਮਿਰਚ ਵੀ ਪਾ ਸਕਦੇ ਹੋ। ਹੁਣ ਆਪਾਂ ਚੰਗੀ ਤਰ੍ਹਾਂ ਨਾਲ ਮਿਲਾ ਦਿੰਨੇ ਆ। ਪਰੌਂਠੇ ਬਣਾਉਣ ਦਾ ਬਿਲਕੁਲ ਨਵਾਂ ਤਰੀਕਾ, ਆਸਾਨ ਤਰੀਕਾ, ਫਟਾਫਟ ਇਹ ਰੈਸਪੀ ਬਣ ਜਾਂਦੀ ਆ ਤੇ ਬਹੁਤ ਹੀ ਆਪਾਂ ਘੱਟ ਮਸਾਲੇ ਪਾਏ ਆ। ਹੁਣ ਪੌਣੀ ਕੌਲੀ ਆਪਾਂ ਮੈਦਾ ਪਾ ਦਾਂਗੇ। ਅੱਧਾ ਮੈਦਾ, ਅੱਧਾ ਆਟਾ ਕਣਕ ਦਾ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਵੈਸੇ ਮੈਂ ਇਕੱਲੇ ਮੈਦੇ ਨਾਲ ਇਹ ਪਰੌਂਠੇ ਬਣਾਉਂਗੀ, ਬਹੁਤ ਹੀ ਵਧੀਆ ਬਣਨਗੇ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਇੱਕੇ ਵਾਰਾਂ ਪਾਣੀ ਨਹੀਂ ਪਾਉਣਾ, ਨਹੀਂ ਤਾਂ ਨਾ ਪਤਲਾ ਬੈਟਰ ਬਣ ਜੂਗਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਬੈਟਰ ਵਧੀਆ ਜਿਹਾ ਤਿਆਰ ਕਰ ਲਾਂਗੇ ਪਰੌਂਠੇ ਬਣਾਉਣ ਵਾਸਤੇ। ਹਾਂਜੀ, ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਹੁਣ ਮੈਦੇ ਦੇ ਤਿਆਰ ਆਲੂਆਂ ਦੇ ਵਿੱਚ ਮਿਕਸ ਕਰਤਾ ਹੈਗਾ। ਤੁਸੀਂ ਦੇਖ ਸਕਦੇ ਹੋ, ਪਰੌਂਠੇ ਬਣਾਉਣ ਵਾਸਤੇ ਬੈਟਰ ਵਧੀਆ ਜਿਹਾ ਤਿਆਰ ਹੋ ਗਿਆ। ਇੰਨਾ ਹੀ ਪਤਲਾ ਆਪਾਂ ਨੂੰ ਬੈਟਰ ਚਾਹੀਦਾ ਸੀ ਪਰੌਂਠੇ ਬਣਾਉਣ ਵਾਸਤੇ। ਤੇ ਹੁਣ ਆਪਾਂ ਬਣਾਵਾਂਗੇ ਪਰੌਂਠੇ। ਤਵੇ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਿਆ। ਤਵੇ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਲਾ ਦਾਂਗੇ ਹੁਣ ਰਿਫਾਈਨਡ ਤੇਲ। ਘਿਓ ਵੀ ਆਪਾਂ ਲਾ ਸਕਦੇ, ਰਿਫਾਈਨਡ ਤੇਲ ਵੀ ਆਪਾਂ ਲਾ ਸਕਦੇ। ਬਹੁਤ ਹੀ ਘੱਟ ਤੇਲ ਵਿੱਚ ਪਰੌਂਠੇ ਬਣਨਗੇ।
ਹੁਣ ਤੇਲ ਥੋੜ੍ਹਾ ਜਿਹਾ ਗਰਮ ਹੋ ਗਿਆ। ਹੁਣ ਆਪਾਂ ਇੱਕ ਕੜਛੀ ਬੈਟਰ ਦੀ ਭਰ ਲਾਂਗੇ, ਤਵੇ ਦੇ ਉੱਪਰ ਆਪਾਂ ਇਸ ਤਰ੍ਹਾਂ ਪਾ ਦਾਂਗੇ। ਪਰੌਂਠਿਆਂ ਦਾ ਛੋਟਾ ਵੱਡਾ ਸਾਈਜ਼ ਆਪਦੇ ਹਿਸਾਬ ਨਾਲ ਬਣਾਉਣੇ। ਹੁਣ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਫੈਲਾ ਦਾਂਗੇ, ਨਾ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਆਪਾਂ ਮੋਟਾ ਰੱਖਾਂਗੇ। ਬਸ ਵਧੀਆ ਜਿਹਾ ਪੱਕ ਜਾਣ ਪਰੌਂਠੇ, ਓਨਾ ਕੁ ਆਪਾਂ ਪਤਲਾ ਰੱਖਾਂਗੇ, ਕਿਉਂਕਿ ਜੇ ਆਪਾਂ ਜ਼ਿਆਦਾ ਮੋਟਾ ਰੱਖਤਾ ਤੇ ਕਈ ਵਾਰ ਐਂ ਹੁੰਦਾ ਵੀ ਵਿੱਚੋਂ ਕੱਚਾ ਜਿਹਾ ਨਾ ਰਹਿ ਜੇ। ਇਸ ਕਰਕੇ ਨਾ ਜ਼ਿਆਦਾ ਮੋਟਾ ਤੇ ਨਾ ਹੀ ਜ਼ਿਆਦਾ ਪਤਲਾ। ਹੁਣ ਜਦੋਂ ਥੋੜ੍ਹਾ ਜਿਹਾ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ। ਗੈਸ ਨੂੰ ਆਪਾਂ ਰੱਖਾਂਗੇ ਮੀਡੀਅਮ 'ਤੇ। ਪਰੌਂਠੇ ਨੂੰ ਥੋੜ੍ਹਾ ਜਿਹਾ ਸੇਕ ਲੱਗ ਗਿਆ ਤੇ ਹੁਣ ਆਪਾਂ ਪਾਸਾ ਪਲਟ ਦਿੰਦੇ ਹਾਂ। ਬਹੁਤ ਵਧੀਆ ਇੱਧਰਲੇ ਪਾਸੇ ਕਲਰ ਆ ਗਿਆ, ਵਧੀਆ ਪੱਕ ਗਿਆ ਗਾ। ਹੁਣ ਆਪਾਂ ਥੋੜ੍ਹਾ ਜਿਹਾ ਸਾਈਡਾਂ 'ਤੇ ਤੇਲ ਹੋਰ ਲਾ ਦਿੰਦੇ ਹਾਂ, ਉੱਪਰ ਵੀ ਥੋੜ੍ਹਾ ਜਿਹਾ ਲਾ ਦਿੰਦੇ ਹਾਂ। ਬਹੁਤ ਵਧੀਆ ਪਰੌਂਠੇ ਬਣਦੇ ਹੈਗੇ, ਬਹੁਤ ਜ਼ਿਆਦਾ ਇਹ ਟੇਸਟੀ ਪਰੌਂਠੇ ਬਣਦੇ ਹੈਗੇ ਆ। ਬਾਕੀ ਸਿਰੇ ਟਾਈਮ ਬਹੁਤ ਘੱਟ ਲੱਗਦਾ ਇਹਨਾਂ ਪਰੌਂਠਿਆਂ ਨੂੰ ਬਣਾਉਣ ਵਾਸਤੇ। ਹਾਂਜੀ, ਪਰੌਂਠੇ ਨੂੰ ਆਪਾਂ ਦੋਨੇ ਪਾਸੇ ਵਧੀਆ ਜਿਹਾ ਸੇਕ ਲਿਆ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਪਰੌਂਠਾ ਬਣਿਆ ਗਾ, ਸੌਫਟ ਬਣਿਆ ਗਾ ਪਰੌਂਠਾ। ਦੇਖੋ ਕਿੰਨਾ ਵਧੀਆ ਬਣਿਆ ਗਾ, ਬਹੁਤ ਜ਼ਿਆਦਾ ਇਹ ਨਰਮ ਬਣਿਆ ਗਾ। ਤੇ ਹੁਣ ਆਪਾਂ ਰੱਖ ਦਿੰਦੇ ਹਾਂ ਪਲੇਟ ਦੇ ਵਿੱਚ। ਬਾਕੀ ਦੇ ਪਰੌਂਠੇ ਵੀ ਆਪਾਂ ਇਸੇ ਤਰ੍ਹਾਂ ਹੀ ਬਣਾ ਲਾਂਗੇ। ਹਾਂਜੀ, ਸਾਰੇ ਪਰੌਂਠੇ ਆਪਾਂ ਬਣਾ ਕੇ ਤਿਆਰ ਕਰ ਲਏ ਆ, ਬਹੁਤ ਵਧੀਆ ਪਰੌਂਠੇ ਬਣੇ ਹੈਗੇ ਆ। ਹਾਂਜੀ, ਸਾਰੇ ਪਰੌਂਠੇ ਆਪਾਂ ਬਣਾ ਕੇ ਤਿਆਰ ਕਰ ਲਏ ਤੇ ਪਰੌਂਠੇ ਦੇ ਨਾਲ ਰੱਖ ਦਾਂਗੇ ਆਪਾਂ ਦਹੀਂ। ਦਹੀਂ ਦੇ ਵਿੱਚ ਆਪਾਂ ਪੀਸੀ ਲਾਲ ਮਿਰਚ ਪਾਊਡਰ ਪਾਇਆ ਹੈਗਾ ਤੇ ਥੋੜ੍ਹਾ ਜਿਹਾ ਆਪਾਂ ਪਾਇਆ ਭੁੰਨਿਆ ਜੀਰਾ ਪਾਊਡਰ। ਹਾਂਜੀ, ਤੇ ਥੋੜ੍ਹਾ ਜਿਹਾ ਪਾਇਆ ਆਪਾਂ ਕਾਲਾ ਨਮਕ। ਇਹਨਾਂ ਪਰੌਂਠਿਆਂ ਨੂੰ ਤੁਸੀਂ ਅਚਾਰ ਦੇ ਨਾਲ ਵੀ ਸਰਵ ਕਰ ਸਕਦੇ ਹੋ, ਦਹੀਂ ਦੇ ਨਾਲ ਵੀ ਸਰਵ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਇਹ ਟੇਸਟੀ ਪਰੌਂਠੇ ਬਣਦੇ ਹੈਗੇ ਆ। ਸਵੇਰ ਦੇ ਟਾਈਮ 'ਤੇ ਤੁਸੀਂ ਇਹਨਾਂ ਪਰੌਂਠਿਆਂ ਨੂੰ ਬਣਾਉਣਾ ਤਾਂ ਤੁਸੀਂ ਰਾਤ ਨੂੰ ਹੀ ਸਾਰਾ ਸਮਾਨ ਤਿਆਰ ਕਰਕੇ ਰੱਖ ਲਓ ਤੇ ਸਵੇਰ ਤੁਸੀਂ ਫਟਾਫਟ 10 ਮਿੰਟਾਂ ਵਿੱਚ ਦੀ ਇਹ ਪਰੌਂਠੇ ਬਣਾ ਕੇ ਤਿਆਰ ਕਰ ਸਕਦੇ ਆ। ਹਾਂਜੀ, ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ ਤੇ ਵੀਡੀਓ ਵਿੱਚ ਤੁਸੀਂ ਜ਼ਰੂਰ ਦੱਸ ਦਿਓ ਕਮੈਂਟਾਂ ਦੇ ਵਿੱਚ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। Thank you. ਦੇਖੋ ਕਿੰਨੇ ਵਧੀਆ ਸੌਫਟ ਜਿਹੜੇ ਹੈਗੇ ਪਰੌਂਠੇ ਬਣੇ ਹੈਗੇ ਆ, ਬਹੁਤ ਨਰਮ ਪਰੌਂਠੇ ਬਣੇ ਹੈਗੇ ਆ। ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ।